ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਹਰੀਕੇ ਦੇ ਲਾਗੇ ਅਲੀਪੁਰ ਵਿਖੇ ਪਹੁੰਚੇ ਹਾਂ। ਇਹ ਮਾਤਾ ਜੀ Bilwinder Kaur, ਇਹਨਾਂ ਨੂੰ ਸ਼ੂਗਰ ਦਾ ਅਟੈਕ ਹੋ ਗਿਆ ਸੀ ਇੱਕ ਸਾਲ ਪਹਿਲਾਂ, ਜਿਹਦੇ ਕਰਕੇ ਮੰਜੇ ਤੇ ਹੀ ਹੁਣ ਰਹਿੰਦੇ ਨੇ ਤੇ ਸਹਾਰੇ ਦੇ ਨਾਲ ਵਾਕਰ ਰੱਖਿਆ ਹੋਇਆ, ਉਹਦੇ ਸਹਾਰੇ ਦੇ ਨਾਲ ਇਹ ਬਾਥਰੂਮ ਤੱਕ ਜਾਂਦੇ ਨੇ ਤੇ ਬੈਠੇ ਰਹਿਣ ਕਰਕੇ ਹੋਰ ਵੀ ਜਿਹੜੀਆਂ ਪ੍ਰੋਬਲਮ ਇਹਨਾਂ ਨੂੰ ਆ ਗਈਆਂ ਹੋਈਆਂ ਨੇ, ਜਿਹਦੇ ਨਾਲ ਇਹ ਉੱਠ ਬੈਠ ਨਹੀਂ ਸਕਦੇ, ਕੈਸਟਰੋਲ ਵੱਧਦੇ ਨੇ ਤੇ ਸਰੀਰ ਹੁਣ ਕੰਮ ਨਹੀਂ ਕਰਦਾ। ਮਾਤਾ ਜੀ ਦੀਆਂ ਛੇ ਬੇਟੀਆਂ ਨੇ, ਇੱਕ ਬੇਟਾ ਸੀਗਾ ਜਿਹੜਾ ਕੁਝ ਸਮਾਂ ਪਹਿਲਾਂ ਪੂਰਾ ਹੋ ਗਿਆ ਤੇ ਬੇਟੀਆਂ ਹੀ ਬੇਟੀਆਂ ਨੇ ਮਾਤਾ ਜੀ ਦੀਆਂ। ਭਾਜੀ ਆਪ ਦਿਹਾੜੀਆਂ ਦਾ ਕੰਮ ਕਰਦੇ ਨੇ। ਜਿਹੜਾ ਇਹ ਤੁਸੀਂ ਘਰ ਦੇਖਦੇ ਪਏ ਆ, ਇਹ ਪਿੰਡ ਵਿੱਚ ਹੀ ਐਨ ਆਰ ਆਈ ਵੀਰ ਨੇ ਜੋ ਬਾਹਰ ਵਿਦੇਸ਼ਾਂ ਵਿੱਚ ਗਏ ਨੇ, ਉਹਨਾਂ ਦੀ ਸਹਾਇਤਾ ਨਾਲ ਉਹਨਾਂ ਨੇ ਸੇਵਾ ਕੀਤੀ ਆ ਤੇ ਇਹ ਘਰ ਜਿਹੜਾ ਬਣਾ ਕੇ ਦੇ ਦਿੱਤਾ। ਪਹਿਲਾਂ ਕੱਚਾ ਹੀ ਸੀਗਾ। ਤੇ ਚਾਰ ਗੁੱਡੀਆਂ ਜਿਹੜੀਆਂ ਵਿਆਹੀਆਂ ਹੋਈਆਂ ਨੇ, ਇੱਕ ਥੋੜ੍ਹੇ ਦਿਨ ਹੀ ਹੋਏ ਜੇ, ਪੰਦਰਾਂ ਕੁ ਦਿਨ ਹੀ, ਉਹਦਾ ਚੁੰਨੀ ਚੜਾਵਾ ਕੀਤਾ ਪਰਿਵਾਰ ਨੇ। ਦੋ ਬੇਟੀਆਂ ਹੋਰ ਅਜੇ ਰਹਿੰਦੀਆਂ ਨੇ ਵਿਆਹੁਣ ਵਾਲੀਆਂ। ਇਹ ਸਭ ਨੂੰ ਛੋਟੀ ਬੇਟੀ ਆ ਮਾਤਾ Bilwinder Kaur ਜੀ ਦੀ, ਤੇ ਇੱਕ ਬੇਟੀ ਜਿਹੜੀ ਇਹਦੇ ਨਾਲੋਂ ਵੱਡੀ ਆ, ਉਹ ਇਸ ਟਾਈਮ ਪਠਾਨਕੋਟ ਦੇ ਲਾਗੇ ਕੋਈ ਧਾਗੇ ਦੀ ਫੈਕਟਰੀ ਆ। ਪਰਿਵਾਰ ਦੇ ਹਾਲਾਤ ਇੱਦਾਂ ਦੇ ਸੀਗੇ, ਮਜਬੂਰੀ ਐਡੀ ਐਡੀ ਦੂਰ ਜਿਹੜਾ ਘੱਲਣਾ ਪਿਆ। ਤੇ ਉੱਥੇ ਗੁੱਡੀ ਨੂੰ ਉੱਥੋਂ ਬਾਰਾਂ ਕੁ ਹਜ਼ਾਰ ਰੁਪਇਆ ਮਹੀਨੇ ਦੇ ਤਨਖਾਹ ਜਿਹੜੀ ਮਿਲਦੀ ਆ, ਉਹਦੇ ਨਾਲ ਕੁਝ ਉਹ ਆਪਣਾ ਉੱਥੇ ਖਰਚਾ ਕਰ ਲੈਂਦੀ ਆ, ਕੁਝ ਪਰਿਵਾਰ ਨੂੰ ਸਹਾਇਤਾ ਵਾਸਤੇ ਭੇਜ ਦਿੰਦੇ ਆ। ਛੇ ਕੁ ਹਜ਼ਾਰ ਪਰਿਵਾਰ ਨੂੰ ਜਿਹੜਾ ਮਿਲ ਜਾਂਦਾ ਤੇ ਕੁਝ ਜਿਹੜੇ ਭਾਜੀ ਉਹ ਦਿਹਾੜੀਆਂ ਕਰਦੇ ਨੇ, ਭਾਜੀ ਬਾਜ ਸਿੰਘ ਦਿਹਾੜੀਆਂ ਦੇ ਉੱਤੋਂ ਆਪਣਾ ਗੁਜ਼ਾਰਾ ਕਰੀ ਜਾਂਦੇ ਆ। ਪਰ ਹੁਣ ਮਾਤਾ ਜੀ ਦਾ ਜਿਹੜਾ ਖਰਚਾ ਵਾ ਪੂਰਾ ਨਹੀਂ ਹੁੰਦਾ ਪਿਆ ਤੇ ਸ਼ੂਗਰ ਦਾ ਜਿਹੜਾ ਕੰਟਰੋਲ ਨਹੀਂ ਹੈਗਾ, ਕੰਟਰੋਲ ਤੋਂ ਬਾਹਰ ਹੋਈ ਪਈ ਆ। ਸੋ ਸੰਗਤ ਨੂੰ ਬੇਨਤੀ ਕਰਦੇ ਨੇ ਕਿ ਸਾਡੀ ਕੋਈ ਹੈਲਪ ਕੀਤੀ ਜਾਵੇ, ਸਾਡੀ ਮਦਦ ਕੀਤੀ ਜਾਵੇ। ਜੇ ਕੁਝ ਦਿਨ ਮਾਤਾ ਜੀ ਨੂੰ ਹਸਪਤਾਲ ਵਿਖੇ ਦਾਖਲ ਕਰਵਾਈਏ, ਇਹਨਾਂ ਦਾ ਟਰੀਟਮੈਂਟ ਚੰਗਾ ਹੋ ਜਾਵੇ ਤੇ ਉਹਦੇ ਨਾਲ ਇਹ ਥੋੜ੍ਹਾ ਤੁਰਨ ਫਿਰ ਫਿਰਨਗੇ, ਬਾਕੀ ਪਰਿਵਾਰ ਦੇ ਕਾਰਜ ਕਰਨਗੇ। ਜਦੋਂ ਮਾਤਾ ਜੀ ਠੀਕ ਸੀਗੇ, ਬੇਬੇ ਜੀ ਪਹਿਲਾਂ ਕੰਮ ਕਰਦੇ ਰਹੇ ਹੋਣੇ, ਪਰਿਵਾਰ ਦਾ ਹੱਥ ਤੇ ਵਟਾਉਂਦੇ ਰਹੇ ਹੋਣੇ, ਕਿਉਂਕਿ ਪਿੰਡਾਂ ਵਿੱਚ ਪਰਿਵਾਰ ਸਾਰੇ ਹੀ ਕੰਮ ਕਰਦੇ ਨੇ ਜਿੰਨਾ ਵੀ ਹੋ ਸਕਦਾ।
ਹਾਂਜੀ, ਨਹੀਂ, ਹਾਂਜੀ ਹਾਂਜੀ ਹਾਂਜੀ। ਨਹੀਂ ਭਾਜੀ, ਕੰਮ ਕਰਦੇ ਰਹੀ ਪਹਿਲੋਂ ਮੈਂ। ਇੱਕ ਸਾਲ ਦੀ ਮੈਂ ਠੀਕ ਨਹੀਂ ਗੀ ਤੇ ਉਦੋਂ ਪਹਿਲੋਂ ਮੈਂ ਵਾਧੂ ਕੰਮ ਕਰਦੇ ਰਹੀ, ਝੋਨੇ ਵੀ ਲਾਉਂਦੇ ਰਹੇ ਹਾਂ, ਕਣਕਾਂ ਵੱਢਦੇ ਰਹੇ ਹਾਂ। ਪਿੰਡ 'ਚ ਜੋ ਘਰੇਲੂ ਕੰਮ ਹੁੰਦਾ ਘਰਾਂ ਦਾ, ਜ਼ਿਮੀਂਦਾਰਾਂ ਦਾ, ਉਹ ਵੀ। ਪਿਛਲੇ ਸਾਲ ਦੀ ਅੱਠ ਤਰੀਕ ਦੀ ਅੱਜ ਦੇ ਦਿਨ ਦੀ ਮੈਂ ਦੌਰਾ ਪਿਆ ਸੀ ਮੈਨੂੰ, ਤੇ ਉਦੋਂ ਬਾਅਦ ਚ ਇਲਾਜ ਲੂਜ ਬਥੇਰਾ ਕਰਾਇਆ, ਨਹੀਂ ਲੱਤਾਂ ਰੋਕ ਹੋਈਆਂ। ਨਾਲ ਹੁਣ ਇੱਧਰਲੀ ਬਾਂਹ ਵੀ ਹੋ ਗਈ, ਥੋੜ੍ਹੇ ਦਿਨ ਹੋ ਗਏ ਆ। ਆਹ ਲੱਤਾਂ ਬਿਲਕੁਲੋਂ ਨਹੀਂ ਕੰਮ ਕਰਦੀਆਂ, ਲਾਂਘ ਨਹੀਂ ਪੁੱਟੀ ਜਾਂਦੀ, ਨਾ ਉੱਠ ਕੇ ਇਕੱਲੀ ਤੋਂ ਤੁਰਿਆ ਜਾਂਦਾ ਵਾ, ਚਾਹੇ ਗੁੜੀਆ ਕਰਦੀ ਆ, ਚਾਹੇ ਮੇਰੇ ਘਰ ਵਾਲਾ ਕਰਦਾ ਵਾ ਬਾਹਰ ਅੰਦਰ।
ਅਤੇ ਬਾਥਰੂਮ ਵੀ ਇਹ ਗੁੜੀਆ ਹੀ ਮੈਨੂੰ ਖੜ੍ਹਦੀ ਆ, ਇਹ ਇਸੇ ਨੇ ਮੈਨੂੰ ਉਠਾ ਕੇ ਲਿਆਉਣਾ ਵਾ ਅਤੇ ਇਸੇ ਨੇ ਮੇਰੇ ਨਾਲ। ਬੇਟਾ ਮੇਰਾ ਸਾਢੇ ਚਾਰ ਸਾਲ ਹੋ ਗਏ ਡੈੱਥ ਹੋਈ ਆ। ਇੱਕੋ ਇੱਕ ਹੀ, ਛੇ ਮੇਰੀਆਂ ਬੇਟੀਆਂ।
ਵੱਡਾ ਸੀਗਾ?
ਛੋਟਾ ਸੀ, ਚੌਂ ਤੋਂ ਛੋਟਾ ਸੀ ਅਤੇ ਦੋ ਤੋਂ ਵੱਡਾ ਸੀ। ਘਰ ਵਾਲਾ ਵੀ ਮੇਰਾ ਗੋਹ ਤੋਂ ਡਿੱਗ ਕੇ ਅਤੇ ਉਹਨੂੰ ਵੀ ਸੱਟਾਂ ਬਹੁਤ ਲੱਗੀਆਂ, ਦਸ ਪਸਲੀਆਂ ਇੱਕ ਪਾਸੇ ਦੀਆਂ ਟੁੱਟੀਆਂ ਸੀ, ਦੋ ਇੱਕ ਪਾਸੇ ਦੀਆਂ, ਅਤੇ ਉਹ ਵੀ ਕਿਹੜੀ ਹਸਪਤਾਲ ਦਾਖਲ ਰਿਹਾ ਵਾ, ਮਹੀਨਾ ਇੱਕ ਰਿਹਾ ਵਾ, ਮੁੜ ਕੇ ਉੱਥੋਂ ਘਰੇ ਲੈ ਆਂਦਾ ਸੀ। ਅਤੇ ਗੁਰੂ ਰਾਮਦਾਸੋਂ ਮੈਨੂੰ ਫਰਕ ਪੈ ਗਿਆ। ਮੁੜ ਕੇ ਸਾਡੇ ਕੋਲ ਪੈਸੇ ਹੈ ਨਹੀਂ ਸੀ ਅਤੇ ਅਸੀਂ ਨਹੀਂ ਦੂਜਾ ਮਤਲਬ ਇਲਾਜ ਕਰਾ ਚ ਸਕੇ, ਮੁੜ ਕੇ ਅਸੀਂ ਗਏ ਨਹੀਂ। ਸਤਿ ਸ਼੍ਰੀ ਅਕਾਲ। ਕੋਈ ਪੈਸੇ ਦੇ ਗਿਆ, ਕੋਈ ਮੇਰੇ ਬਿਮਾਰ ਦਾ ਕਰਕੇ ਕੋਈ ਸੌਦਾ ਦੇ ਗਿਆ, ਅਤੇ ਚਲੋ ਕੂਣ ਬੋਲਣ ਵਾਲੇ ਜਿਹੜੇ ਇਹਨਾਂ ਦੇ ਉਹ ਸਾਡਾ ਸਹਿਯੋਗ ਦਿੰਦੇ ਸੀ ਅਤੇ ਇਸ ਤਰ੍ਹਾਂ ਹੀ ਗੁਜ਼ਾਰਾ ਚੱਲੀ ਜਾਂਦਾ।
ਆਹ ਸਾਰੇ ਪੈਪ ਨਾ ਪਿੱਛੇ ਹੋਏ ਆ ਤੇ ਉੱਥੇ ਸਾਰੇ।
ਕਈ ਵਾਰ ਅੱਧੀ ਦਿਹਾੜੀ ਲਾ ਕੇ ਮੇਰਾ ਕਰਕੇ ਆ ਵੀ ਜਾਂਦੇ ਕਿ ਵੀ ਘਰੇ ਠੀਕ ਨਾ ਹੋਈ ਅਤੇ ਫਿਰ ਕੁੜੀ ਪਿੱਛੋਂ ਫੋਨ ਕਰੂਗੀ, ਜੇ ਸਾਂਭੀ ਨਾ ਗਈ ਤਾਂ ਫਿਰ ਵੀ ਆ।
ਹੁਣ ਦਵਾਈ ਚੱਲਦੀ ਤੁਹਾਡੀ ਕੋਈ?
ਆਹੋ ਭਾਜੀ, ਦਵਾਈ ਤਾਂ ਇਸ ਤਰ੍ਹਾਂ ਪਿੰਡ ਡਾਕਟਰਾਂ ਤੋਂ ਹੀ ਆ, ਸ਼ਹਿਰੋਂ ਨਹੀਂ ਦਵਾਈ ਲਿਆਂਦੀ ਜਾਂਦੀ।
ਪਿੰਡ ਵਾਲੇ ਡਾਕਟਰ ਤੋਂ ਲੈ ਲੈਂਦੀ ਆ।
ਇਹ ਆਵੇ ਆਹ ਦਵਾਈਆਂ ਬਸ, ਆਵੇ ਆਹ ਸ਼ੂਗਰ ਦੀ ਆ ਅਤੇ ਇੱਥੇ ਬਲੱਡ ਦੀ ਵੀ ਹੋਣੀ ਆ, ਪਤਾ ਨਹੀਂ ਬਲੱਡ ਦੀ ਕਿੱਥੇ ਰੱਖਤੀ। ਆਵੇ ਇਸ ਤਰ੍ਹਾਂ ਬਾਅਦ
ਕੋਈ ਟੈਸਟ ਟੈਸਟ ਵੀ ਕਰਵਾਏ ਆ ਕੋਈ?
ਆਵੇ ਰਿਪੋਰਟਾਂ ਵੇਖ ਲਓ, ਇੱਥੇ ਹੋਣੀਆਂ ਵਾ।
ਰਿਪੋਰਟਾਂ ਕਰਾਈਆਂ।
ਟੈਸਟ ਵੀ ਮਤਲਬ ਗੁਰੂ ਰਾਮਦਾਸ ਹਸਪਤਾਲੋਂ ਕਰਾਏ ਸੀ ਅਤੇ ਉੱਥੋਂ ਮੈਨੂੰ ਫਰਕ ਪੈ ਗਿਆ ਸੀ, ਅਤੇ ਬਾਕੀ ਸਾਡੇ ਕੋਲ ਜਿੰਨੇ ਕੁ ਪੈਸੇ ਹੈਗੇ ਸੀ ਉਨੇ ਕੁ ਅਸੀਂ ਦਵਾਈ ਲੈ ਆਂਦੀ, ਮੁੜ ਕੇ ਸਾਡੇ ਤੋਂ ਜਾਇਆ ਨਹੀਂ ਗਿਆ।
ਇਹ
ਜਿਹੜੀ ਹਸਪਤਾਲ ਦਾ ਵਾ ਮਤਲਬ ਕਿ ਹਾਂ ਤੇ ਇਹ ਮੇ ਇਹ
ਇਹ ਕਾਹਦੀਆਂ ਰਿਪੋਰਟਾਂ ਭਾਜੀ?
ਵੀਰੇ ਸੱਟ ਲੱਗ ਗਈ।
ਮੇਰੇ ਭਾਈ ਮੈਂ ਮੈਂ ਡਿੱਗ ਪਿਆ ਪੈ ਪੈੜ ਤੋਂ, ਲੇਬਰ ਕਰਦਾ।
ਕੀ ਕੰਮ ਕਰ, ਲੇਬਰ ਦਾ ਕੰਮ ਕਰ?
ਹਾਂਜੀ, ਲੇਬਰ ਕਰਦੇ ਹਾਂ ਅਤੇ ਪੈੜ ਤੋਂ ਡਿੱਗ ਪਏ ਹਾਂ ਅਤੇ ਮਤਲਬ ਕਿ ਨਾਲ ਹੀ ਆ ਮੋਢਾ ਟੁੱਟ ਗਿਆ, ਆਹ ਆਹ ਚੀਜ਼ ਅਤੇ ਨਾਲ ਹੀ ਇਹ ਪਸਲੀਆਂ ਟੁੱਟ ਗਈਆਂ। ਅਤੇ ਮਤਲਬ ਕਿ ਕਿਹੜੀ ਹਸਪਤਾਲ ਵਾਲਿਆਂ ਨੇ ਮਤਲਬ ਕਿ ਜਿਵੇਂ ਤਰ੍ਹਾਂ ਇਲਾਜ ਕਰਾ ਕੇ ਜਿਨ੍ਹਾਂ ਦੇ ਘਰੋਂ ਡਿੱਗਾ ਅਤੇ ਉਹਨਾਂ ਨੇ ਬਚਾਇਆ ਮੈਨੂੰ। ਇਹਨਾਂ ਨੂੰ ਸ਼ੂਗਰ ਤੋਂ ਵਧਾਉਣ ਦਾ ਵੱਧ ਗਿਆ ਜੀ, ਸ਼ੂਗਰ ਹੀ ਇਹਨਾਂ ਨੂੰ। ਸ਼ੂਗਰ ਤੋਂ ਮੁੜ ਕੇ ਟੈਸਟ ਕਰਾਏ, ਕੈ ਕੈਸਟਰੋਲ ਵੱਧ ਗਿਆ ਅਤੇ ਯੂਰੀਆ ਵੱਧ ਗਿਆ, ਮਤਲਬ ਕਿ ਸੋਜ ਪੈਣੀ ਸ਼ੁਰੂ ਹੋ ਗਈ ਮਤਲਬ ਕਿ ਮੂੰਹ 'ਤੇ, ਪੈਰਾਂ 'ਤੇ। ਅਤੇ ਮਤਲਬ ਕਿ ਜਿੰਨੀ ਕੁ ਸਾਡੇ ਕੋਲ ਦਵਾਈ ਪੈਸੇ ਹੁੰਦੇ ਉਨੀ ਕੁ ਦਵਾਈ ਲਿਆਉਂਦੇ ਹਾਂ ਅਤੇ ਬਾਕੀ ਮਤਲਬ ਕਿ ਦਵਾਈ ਨਹੀਂ ਮੁੜ ਕੇ ਪੂਰੀ ਆਉਂਦੀ ਰਹੀ।
ਭਾਜੀ, ਕਿੰਨੀਆਂ ਗੁੱਡੀਆਂ ਵਿਆਹਤੀਆਂ?
ਇਹ ਗੁੱਡੀਆਂ ਚਾਰ ਵੀ ਆਤੀਆਂ ਭਾਜੀ ਅਤੇ ਦੋ ਰਹਿੰਦੀਆਂ ਜੀ।
ਤੇ ਕਾਰੋਬਾਰ ਹੁਣ ਜਾਂਦੇ ਕਰਦੇ?
ਜਾਂਦਾ ਮੈਂ ਮਤਲਬ ਕਿ ਅੱਧਾ ਕੁ ਦਿਨ ਲਾ ਕੇ ਆ ਜਾਈਦਾ ਵਾ ਅਤੇ ਮਤਲਬ ਕਿ ਇਸ ਤਰ੍ਹਾਂ ਹੀ ਆ।
ਆਵੇ ਇਸ ਤਰ੍ਹਾਂ ਹੀ ਭਾਜੀ ਆਹ ਦਵਾਈ ਜਿਹੜੀ
ਨਹੀਂ, ਅੱਧਾ ਦਿਨ ਕੰਮ ਨਹੀਂ ਹੁੰਦਾ ਜਾਂ ਕੋਈ ਦਿਹਾੜੀ ਨਹੀਂ ਘੱਟ ਮਿਲਦੀ ਆ?
ਕ ਹਾਂ, ਕੰਮ ਨਹੀਂ ਹੁੰਦਾ ਮਤਲਬ ਕਿ ਨਹੀਂ, ਦਿਹਾੜੀ ਤੇ ਮਤਲਬ ਕਿ ਮਿਲਦੀ ਹੈ, ਕੰਮ ਨਹੀਂ ਹੁੰਦਾ। ਮਤਲਬ ਕਿ ਆਹ ਗੋਡਾ 'ਤੇ ਅਤੇ ਇਹ ਵੀ ਚੀਜ਼ ਆ, ਸੋਜ ਪੈ ਗਈ ਗੋਡੇ 'ਤੇ, ਬੈਠਾ ਨਹੀਂ ਜਾਂਦਾ। ਅਤੇ ਮਤਲਬ ਕਿ ਜਦੋਂ ਕਹੀ ਕੋਈ ਦਾ ਕੰਮ ਕਰੀਦਾ ਵਾ ਅਤੇ ਪਸਲੀਆਂ ਇਹਦੀਆਂ ਸੜ ਲੱਗੀ ਹੈ ਅਤੇ ਪਸਲੀਆਂ ਤੋਂ ਵੀ ਮਤਲਬ ਕਿ ਦਰਦ ਨਿਕਲਣ ਲੱਗ ਪੈਂਦੇ।
ਗੋਡਾ ਥੱਲੇ ਵੱਜਾ ਸੀ ਨਾ, ਪਹਿਲੋਂ ਵਿੱਚੋਂ ਦਸ ਦਿਨ ਰਮਾਨ ਵੀ ਰਹਿ ਜਾਂਦਾ ਰਿਹਾ ਵਾ। ਦਸ ਦਿਨ ਜਦੋਂ ਕੰਟਰੋਲ ਨਹੀਂ ਕਰਦੇ ਸਾਂ ਆਪਾਂ, ਤਾਂ ਉਦੋਂ ਦੁੱਖ ਵੱਧ ਵੀ ਜਾਂਦਾ ਰਿਹਾ ਵਾ, ਅਤੇ ਜਦੋਂ ਕੰਟਰੋਲ ਕੀਤਾ ਏ ਅਤੇ ਹੁਣ ਆਣ ਕੇ ਅਤੇ ਪਰ ਅਖੀਰ ਦੀ ਬਾਕੀ ਲੱਤਾਂ ਦੇ ਹੱਥੋਂ ਭਾਜੀ ਮੈਂ ਰਹਿ ਗਈ, ਇੱਕ ਆਹ ਬਾਂਹ ਵਾ ਅਤੇ ਨਿਗਾਹ ਵੀ ਮਤਲਬ ਘੱਟ ਗਈ ਆ।
ਫਿਰ ਜਿਸ ਤਰ੍ਹਾਂ ਤੁਹਾਡੀ ਥੜੀ ਕਾਫੀ ਉੱਚੀ ਆ, ਇਹ ਫਿਰ ਕਿਸੇ ਦੀ ਸਹਾਇਤਾ ਦੇ ਨਾਲ ਫਿਰ ਬਾਹਰ ਅੰਦਰ ਨਿਕਲਦੇ ਹੋਣੇ ਹਨਾ?
ਹਾਂਜੀ। ਹਾਂਜੀ, ਇੱਕ ਪਾਸੇ ਨੂੰ ਗਰਿੱਲ ਨੂੰ ਹੱਥ ਪਾਉਣੀ ਮੈਂ, ਇੱਕ ਤੇ ਇੱਕ ਇਹਦੇ ਕੁੜੀ ਦੇ ਮੋਢੇ 'ਤੇ ਰੱਖਦੀ ਹਾਂ ਅਤੇ ਫਿਰ ਇੱਕ ਲਾ ਪੈਰ ਉੱਥੋਂ ਅਤੇ ਜਿਹੜਾ ਆਹ ਲੱਤ ਫਿਰ ਪੈਰ ਨਹੀਂ ਪੁੱਟਿਆ ਜਾਂਦਾ, ਅਤੇ ਇਹਨਾਂ ਦਾ ਪਿਓ ਇੱਥੇ ਪੈਰ ਮੇਰਾ ਠਾਂ ਹੇਠਲੀ ਥੜੀ 'ਤੇ ਰੱਖਦਾ ਅਤੇ ਫਿਰ ਐਂ ਨੂੰ ਉਤਰਦੀ।
ਤੇ ਦਵਾਈ ਨਾਲ ਕੋਈ ਫਰਕ ਨਹੀਂ ਪੈਂਦਾ ਜਿਹੜੇ ਪਿੰਡ ਚੋਂ ਲੈਂਦੇ ਪਏ ਆ?
ਇਸ ਤਰ੍ਹਾਂ ਹੀ ਮਾੜੀਆਂ ਮੋਟ ਪੀੜਾਂ ਹਟ ਹਟ ਗਈਆਂ, ਕਦੀ ਸੋਜ ਲਹਿ ਗਈ, ਕਦੀ ਪੈ ਗਈ, ਬਸ ਇੱਦਾਂ ਹੀ ਆ। ਜ਼ਿਆਦਾ ਅਰਮਾਨ ਨਹੀਂ ਆਉਂਦਾ ਵੀ ਜਿੱਦਾਂ ਵੀ ਮਤਲਬ ਵੀ ਮੈਂ ਤੁਰ ਪਾਉਂਗੀ, ਇਹ ਝਾਕ ਨਹੀਂ ਮੈਨੂੰ ਹੈਗੀ ਵੀ ਪਿੰਡ ਦੀ ਦਵਾਈ ਦੇ ਨਾਲ ਮੈਂ ਤੁਰ ਪਊਂਗੀ। ਹਾਂਜੀ, ਅਤੇ ਮੈਂ ਤਾਂ ਇਹ ਚਾਹੁੰਦੀ ਹਾਂ ਕਿ ਵੀ ਮੈਂ ਕਿਤੇ ਦਾਖਲ ਹੋ ਜਾਂ ਅਤੇ ਖਰੇ ਮੇਰੀਆਂ ਲੱਤਾਂ ਤੁਰ ਹੀ ਪੈਣ, ਆਪਦੀਆਂ ਧੀਆਂ ਕੋਲ ਵੀ ਜਾਵਾਂ ਆਵਾਂ, ਅਤੇ ਜਿਹੜੀ ਮੇਰੇ ਘਰ ਮੇਰੀ ਧੀ ਆ, ਮੈਂ ਇਹਦੇ ਕੋਲੋਂ ਦੁੱਧ ਵਾਧ ਲਿਆਵਾਂ, ਦੂਰ ਨੇੜੇ ਮੈਂ ਨਾ ਘੱਲਾਂ। ਜਦੋਂ ਚਲੇ ਵੀ ਜਾਂਦੀ ਦੁੱਧ ਲੈਣ ਦੁਕਾਨ 'ਤੇ, ਤਾਂ ਤੁਹਾਨੂੰ ਪਤਾ ਜ਼ਮਾਨੇ ਦੇ ਹਿਸਾਬ ਨਾਲ ਡਰ ਵੀ ਆਉਂਦਾ। ਅਤੇ ਇਸ ਕਰਕੇ ਭਾਅ ਜੀ ਮੈਂ
ਜਿਹੜੀ ਚਾਰ ਗੁੱਡੀਆਂ ਵੀ ਆ, ਸੁਖੀ ਨੇ, ਆਪਣੇ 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 ਘਰੇ ਹੀ ਸੁਖੀ ਹੈ?
ਤਿੰਨ ਤੇ ਆ ਸੁਖੀ ਅਤੇ ਇੱਕ ਦੇ ਘਰ ਵਾਲਾ ਪਤੀ ਨਹੀਂ ਗਾ, ਮਤਲਬ ਨਸ਼ੇ ਕਰਦਾ। ਉਹਦੇ ਦੋ ਬੇਟੇ ਆ, ਅਤੇ ਇੱਕ ਦੇ ਦੋ ਬੇਟੇ, ਇੱਕ ਗੁੱਡੀ ਆ ਅਤੇ ਇੱਕ ਦਾ ਗੁੱਡੀ ਕਾਕਾ ਹੀ ਆ। ਹਾਂਜੀ, ਅਤੇ ਇਹ ਭਾਅ ਜੀ ਕਾਰਨ ਆ, ਬਾਕੀ ਹੋਰ ਤੁਹਾਨੂੰ ਪਤਾ ਹੀ ਆ, ਧੀਆਂ ਜਿਹੜੀਆਂ ਵਿਆਹੀਆਂ ਉਹ ਕਿੰਨਾ ਕੁ ਮੈਨੂੰ ਦੇਣਗੀਆਂ, ਜਵਾਈ ਦਿੰਦੇ ਜਿੰਨਾ ਮਰਜ਼ੀ ਕਹੀਏ, ਤੁਸੀਂ ਵੀ ਸਮਝਦਾਰ।
ਨਹੀਂ, ਆਪਣੇ ਆਪਣੇ ਪਰਿਵਾਰ ਦਾ ਹੀ ਮਸਾਂ ਸਰਦਾ।
ਮਸਾਂ ਸਰਦਾ।
ਸੋ ਪਿੰਡ ਦੇ ਪਤਵੰਤੇ ਸੱਜਣ ਸਰਪੰਚ ਸਾਹਿਬ ਨੇ ਪਿੰਡ ਦੇ ਵੀ ਇੱਥੇ ਪਹੁੰਚੇ ਨੇ, ਇਹਨਾਂ ਕੋਲ ਵੀ ਆਪਾਂ ਪਰਿਵਾਰ ਦੀ ਜਾਣਕਾਰੀ ਲਵਾਂਗੇ। ਸੋ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ਿਆਦਾ ਅੱਗੇ ਵੀ ਹੈਲਪ ਕੀਤੀ ਪਿੰਡ ਦਿਆਂ ਨੇ, ਸਾਰੇ ਐਨ ਆਰ ਆਈ ਵੀਰਾਂ ਨੇ, ਅਤੇ ਹੁਣ ਵੀ ਚਲੋ ਜਿੰਨਾ ਕੁ ਹੁੰਦਾ ਸੀ ਉਹ ਕਰਦੇ ਸੀਗੇ, ਪਰ ਹੁਣ ਜ਼ਿਆਦਾ ਹੀ ਵਿਚਾਰੇ ਤੁਰਨੋਂ ਰਹਿ ਗਏ ਜੀ। ਵੀ ਹੁਣ ਇਹਨਾਂ ਦਾ ਚਲੋ ਟਰੀਟਮੈਂਟ ਜਿਹੜਾ ਕੋਈ ਸੰਸਥਾ ਵੱਲੋਂ ਕੋਈ ਥੋੜ੍ਹਾ ਬਾਹਲਾ ਕੋਈ ਭੈਣ ਕੋਈ ਬਾਹਰਲੇ ਕੋਈ ਭੈਣ ਭਰਾ ਕਰਾ ਦੇਣ ਤਾਂ ਬਹੁਤ ਵਧੀਆ ਹੋ ਜੇ ਜੀ।
ਜਵਾਨ ਧੀਆਂ ਨੂੰ ਏਡੀ ਦੂਰ ਭੇਜਣਾ ਤੇ ਕਾਰਨ ਕੀ ਆ ਕਿ ਘਰ ਵਿੱਚ ਤੰਗੀ ਆ, ਪ੍ਰਸ਼ਾਦਾ ਵੀ ਪੂਰਾ ਨਹੀਂ ਹੁੰਦਾ, ਤੋਂ ਦਵਾਈ ਵੀ ਆ, ਤੇ ਗੁੱਡੀ ਪਠਾਨਕੋਟ ਪਹੁੰਚੀ ਹੋਈ ਆ, ਬਹੁਤ ਦੂਰ ਆ ਘਰ ਤੋਂ।
ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬੱਚੀਆਂ ਨੇ ਵਿਚਾਰੀਆਂ ਬਾਹਰ ਫੈਕਟਰੀ 'ਚ ਕੰਮ ਕੁਮ ਕਰਦੀਆਂ ਜੀ, ਵਿਚਾਰਾ ਪ੍ਰਸ਼ਾਦਾ ਪਾਣੀ ਚੱਲਦਾ ਜੀ।
ਤੇ ਮਾਤਾ
ਹੁਣ ਇਹਨਾਂ ਦੇ ਥੋੜ੍ਹੇ ਜਿਹੇ ਇੱਕ ਨਾ ਪ੍ਰੋਬਲਮ ਆਉਂਦੀ ਸੀਗੀ ਆਧਾਰ ਕਾਰਡ ਦੀ ਥੋੜ੍ਹੀ ਜਿਹੀ, ਉਹ ਵੀ ਇਹਨਾਂ ਦਾ ਕਰਾ ਕੇ ਫਿਰ ਕੋਈ ਨਹੀਂ ਪੈਨਸ਼ਨ ਦਾ ਵੀ ਕਰਵਾਉਣੇ ਇਹਨਾਂ ਦਾ ਸੈੱਟ ਜੀ ਲਵਾਉਣੇ। ਹਾਂਜੀ।
ਕੋਈ ਇਸ ਤਰ੍ਹਾਂ ਦੀਆਂ ਸਕੀਮਾਂ ਨਹੀਂ ਆਉਂਦੀਆਂ, ਜਵਾਨ ਬੱਚੀਆਂ, ਜਵਾਨ ਲੜਕੇ ਜਿਹੜੇ ਫ੍ਰੀ ਬੈਠੇ ਹੋਏ ਨੇ, ਜਿਸ ਤਰ੍ਹਾਂ ਸ਼ਹਿਰਾਂ ਵਿੱਚ ਫੈਕਟਰੀਆਂ ਦਾ ਮਾਲ, ਕੋਈ ਇਸ ਤਰ੍ਹਾਂ ਦੇ ਕੰਮ ਕੀਤੇ ਜਾਣ ਕਿ ਇਹ ਪਰਿਵਾਰਾਂ ਨੂੰ ਕੁਝ ਰੋਜ਼ਗਾਰ ਘਰਾਂ 'ਚ ਬੈਠਿਆਂ ਮਿਲ ਜਾਵੇ, ਕੋਈ ਇਸ ਤਰ੍ਹਾਂ ਦੇ?
ਬਿਲਕੁਲ ਜੀ, ਚਾਹੀਦਾ ਜੀ, ਮਤਲਬ ਕੋਈ ਸੰਸਥਾ ਵੀ ਆ, ਚਲੋ ਜਿਸ ਤਰ੍ਹਾਂ ਹੁਣ ਕੋਈ ਸ਼੍ਰੋਮਣੀ ਕਮੇਟੀ ਕੋਈ ਉਹ ਵੀ ਸਹਿਯੋਗ ਕਰੇ, ਕੋਈ ਹੋਸਪਿਟਲ ਬਣਾਵੇ ਜਿਹ 'ਚ ਇਹਨਾਂ ਦਾ ਜਿਸ ਤਰ੍ਹਾਂ ਕੋਈ ਜ਼ਰੂਰਤਮੰਦ ਪਰਿਵਾਰ ਆ, ਉਹਨਾਂ ਨੂੰ ਕੋਈ ਸਹਿਯੋਗ ਮਿਲ ਜਾਵੇ ਜੀ, ਤਾਂ ਹੀ ਸਾਡੇ ਇਸ ਕੋਈ ਧਰਮ ਨਾਲ ਸਿੱਖ ਨਾਲ ਕੋਈ ਜੁੜੂਗਾ ਜੀ। ਜਿੱਥੇ ਕੋਈ ਫਰੀ ਇਲਾਜ ਹੋ ਜੇ, ਕੋਈ ਮੈਡੀਸਿਨ ਇਹਨਾਂ ਨੂੰ ਮਿਲ ਜਾਵੇ, ਅਤੇ ਇਸ ਚੀਜ਼ ਦੀ ਆਸ ਵੱਧ ਜਾਂਦੀ ਜੀ।
ਚਲੋ ਤੁਰ ਤੇ ਆਪੇ ਪੈਂਦੇ ਆ ਹਨਾ, ਕੋਈ ਜ਼ਿਆਦਾ ਉਸ ਤਰ੍ਹਾਂ ਪੱਧਰੇ ਪੱਧਰੇ ਜਾ ਸਕਦੇ। ਧੀਆਂ ਦੇ ਜੋ ਕਾਰਜ ਕਰਨ ਵਾਲੇ ਆ, ਮਾਵਾਂ ਨੂੰ ਚਾਅ ਹੁੰਦਾ ਕਿ ਚਾਰ ਧੀਆਂ ਜਿਹੜੀਆਂ ਵਿਆਹੀਆਂ ਉਹਨਾਂ ਦੇ ਕੋਲ ਵੀ ਜਾ ਕੇ ਵੇਖਾਂ, ਉਹਨਾਂ ਦੇ ਦੁੱਖ ਸੁੱਖ ਵਿੱਚ ਆਪਾਂ ਉਹਨਾਂ ਦੇ ਕੋਲ ਖਲੋਈਏ ਜਾ ਕੇ। ਪਰ ਇਸ ਟਾਈਮ ਇਹ ਬਿਮਾਰੀ ਕਰਕੇ ਉੱਠ ਨਹੀਂ ਸਕਣ ਦੇ। ਉਹ ਗੱਲ ਵੱਡੀ ਨਹੀਂ ਆ, ਜੇ ਸਾਰੇ ਆਪਣੇ ਕਿਰਤ ਕਮਾਈਆਂ 'ਚੋਂ ਥੋੜ੍ਹਾ ਥੋੜ੍ਹਾ ਆਪਾਂ ਦਈਏ ਤੇ ਮਾਤਾ ਜੀ ਦਾ ਇਲਾਜ ਹੋ ਸਕਦਾ। ਸੋ Sangat Aid Medical Care Foundation ਵੱਲੋਂ ਅਸੀਂ ਅਲੀਪੁਰ ਪਿੰਡ ਹਰੀਕੇ ਦੇ ਲਾਗੇ ਇਹ ਪਿੰਡ ਆ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਪਿੰਡ ਆਉਂਦਾ ਹੈ, ਤੇ ਉੱਥੇ ਆਪਾਂ ਪਹੁੰਚੇ ਹਾਂ ਮਾਤਾ ਜੀ ਦੇ ਕੋਲ। ਇਹਨਾਂ ਬੇਨਤੀ ਕੀਤੀ ਸੀਗੀ ਕਿ ਅਸੀਂ ਇਲਾਜ ਨਹੀਂ ਕਰਵਾ ਸਕਦੇ ਤੇ ਸਾਨੂੰ ਥੋੜ੍ਹੀ ਜਿਹੀ ਹੈਲਪ ਜੇ ਮਿਲ ਜਾਵੇ ਤੇ ਮੈਂ ਠੀਕ ਹੋ ਜਾਊਂਗੀ। ਸੋ ਗੁਰੂ ਪਿਆਰਿਓ, Sangat Aid Medical Care Foundation ਵੱਲੋਂ ਆਪਾਂ ਮਾਤਾ Bilwinder Kaur ਜੀ ਨੂੰ ਇੱਥੇ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਟੀ ਹਸਪਤਾਲ ਵਿੱਚ ਲੈ ਕੇ ਆਏ ਹਾਂ। ਅੱਜ ਟਰੀਟਮੈਂਟ ਇਹਨਾਂ ਦਾ ਸ਼ੁਰੂ ਹੋਇਆ। ਕਮਜ਼ੋਰੀ ਮਹਿਸੂਸ ਕਰਦੇ ਸੀਗੇ, ਸ਼ੂਗਰ ਵਾਲੇ ਮਰੀਜ਼ ਜਿਹੜੇ ਹੁੰਦੇ ਅਕਸਰ ਇਹਨਾਂ ਨਾਲ ਇਹ ਇੱਦਾਂ ਦੀਆਂ ਚੀਜ਼ਾਂ ਪੇਸ਼ ਆਉਂਦੀਆਂ ਨੇ। ਤੇ ਇੱਕ ਲੱਤ ਤੇ ਇੱਕ ਬਾਂਹ ਜਿਹੜੀ ਇਹਨਾਂ ਦੀ ਉਹ ਚੱਲਦੀ ਨਹੀਂ ਪਈ ਤੇ ਕਾਫੀ ਸੋਜ ਪਈ, ਜਿੱਦਾਂ ਭਲ ਪਈ ਹੁੰਦੀ, ਇਸ ਤਰ੍ਹਾਂ ਕਰਕੇ ਇਹਨਾਂ ਦੇ ਪੈਰਾਂ 'ਤੇ ਪਈ ਹੋਈ ਆ। ਸੋ ਅੱਜ ਇਲਾਜ ਇਹਨਾਂ ਦਾ ਸ਼ੁਰੂ ਹੋਇਆ ਤੇ ਆਪ ਸੰਗਤ ਨੂੰ ਬੇਨਤੀ ਹੈ ਕਿ ਸਹਿਯੋਗ ਜ਼ਰੂਰ ਕਰਿਓ ਇਹ ਮਾਤਾ ਜੀ ਦੇ ਵਾਸਤੇ।
ਹਾਂ, ਸਾਹ ਚੜ੍ਹਦਾ ਤੁਹਾਨੂੰ?
ਨਹੀਂ, ਸਾਹ ਨਹੀਂ ਚੜਦਾ।
ਅੱਛਾ, ਠੀਕ ਹੈ। ਆ ਇੱਕ ਵਾਰੀ ਮਾੜਾ ਜਿਹਾ ਵੇਖ ਲਿਓ ਉੱਪਰਲੇ ਪਾਸੇ ਕਿੱਥੋਂ ਤੱਕ ਹੈ?
ਨਾ ਗਾੜੀ ਨਹੀਂ, ਪੈਰਾਂ ਤੇ ਮੂੰਹ ਮੂੰਹ ਤੇ ਵੀ ਆ।
ਇੱਥੋਂ ਤੱਕ ਪੈਰਾਂ ਪੈਰਾਂ ਤੇ ਹੀ ਹੈ। ਇੱਕ ਈ ਸੀ ਜੀ ਕਰ ਲਓ। ਠੀਕ ਹੈ, ਵੇਖ ਲੈਂਦੇ ਹਾਂ।
ਆਹ ਜਿਹੜੀ ਲੱਤ ਹੈ ਨਾ, ਇਹ ਉੱਕਾ ਨਹੀਂ ਕੰਮ ਕਰਦੀ ਨਾ ਬਿਲਕੁਲ।
ਤੁਰਿਆ ਨਹੀਂ ਜਾਂਦਾ ਹੁਣ? ਇਹ ਕਿੰਨੇ ਚਿਰ ਤੋਂ ਜੇ ਪ੍ਰੋਬਲਮ ਹੈ ਵਾਲੀ?
ਇਹ ਤਿੰਨ ਮਹੀਨੇ ਹੋ ਗਏ।
ਤੈਨੂੰ ਸ਼ੂਗਰ ਹੈ?
ਸ਼ੂਗਰ ਵੀ ਨਹੀਂ।
ਹਾਰਟ ਦੀ ਪ੍ਰੋਬਲਮ ਹੈ ਪਹਿਲਾਂ?
ਨਹੀਂ, ਕੋਈ ਨਹੀਂ।
ਈਕੋਕਾਰਡੀਓਗ੍ਰਾਫੀ ਕਰਾਈ ਹੈ?
ਜਿਹੜੀ ਆਈ ਸੀਗੀ ਜਿਹਨੂੰ ਆਂਦੇ।
ਤੁਹਾਡੇ ਕੋਲ
ਪਤਾ ਨਹੀਂ ਲਿਆਂਦੀਆਂ ਕਿ ਨਹੀਂ ਰਿਪੋਰਟਾਂ, ਕਹਿਣ ਤੇ ਡਏ ਸੀ ਪਾ ਦੋ।
ਗੁਰਦਿਆਂ ਦਾ ਨੁਕਸ ਤੇ ਨਹੀਂ ਕੋਈ ਹੈਗਾ?
ਵੀ ਭਾਜੀ ਨਹੀਂ ਆਇਆ, ਉਦੋਂ ਤਾਂ ਨਹੀਂ ਕੋਈ ਆਇਆ ਤੇ ਤੇਰਾ ਹੁਣ।
ਸ਼ੂਗਰ ਤਾਂ ਹੈ ਨਹੀਂ ਹੈ ਨਾ ਤੁਹਾਨੂੰ?
ਸ਼ੂਗਰ ਹੈਗੀ ਆ।
ਸ਼ੂਗਰ ਹੈਗੀ ਹੈ?
ਹਾਂਜੀ, ਤੇ ਆਹ ਜਿਹੜੀ ਚੀਜ਼ ਹੈ ਨਾ ਭਾਜੀ, ਇਹਦੇ ਥੱਲੇ ਪਤਾ ਨਹੀਂ ਕੀ ਚੀਜ਼ ਹੈ, ਛਾਂ ਛਾਂ ਕਰਨ ਲੱਗ ਪਈ ਹੁਣ।
ਠੀਕ।
ਹਾਂਜੀ ਭਾਜੀ, ਆਹ ਲੱਤਾਂ ਨਹੀਂ ਤੁਰਦੀਆਂ ਤੇ ਆ ਦੂਜਾ ਮਤਲਬ ਬਾਂਹ ਵੀ ਨਾਲ।
ਲੱਤਾਂ ਕਦੋਂ ਕਦੋਂ ਦੀਆਂ ਨਹੀਂ ਤੁਰ ਰਹੀਆਂ?
ਇਹ ਨਾ ਪਤਾ ਨਹੀਂ ਸ਼ੂਗਰ ਦੇ ਨਾਲ ਹੋਇਆ ਭਾਜੀ ਕਿ ਕਾਹਦੇ ਨਾਲ।
ਉੱਠ ਕੇ ਬੈਠੋ ਇੱਕ ਵਾਰੀ।
ਹਾਂ, ਬਹਿ ਜਾਓ।
ਬੈਠੋ। ਕਿੱਥੋਂ ਦਾ ਕਰਕੇ ਤੁਸੀਂ
ਪੇਂਡੂ ਡਾਕਟਰਾਂ ਤੋਂ ਪੱਤਾ ਲੈ ਲੈਣਾ ਗੋਲੀਆਂ ਦਾ, ਰੋਜ਼ ਦੀ ਇੱਕ ਖਾ ਲੈਣੀ ਆ।
ਠੀਕ ਹੈ ਜੀ। ਵੈਸੇ ਨਹੀਂ ਕੋਈ ਕੋਈ ਗੱਲ ਨਹੀਂ।
ਹਾਂਜੀ।
ਆ ਮੈਨੂੰ ਦੇ ਦੇ ਦਿਓ ਇਹਨਾਂ ਦੀ ਸ਼ੀਟ।
ਸ਼ੀਟ ਦੇ ਦੇ ਮੈਨੂੰ।
ਕੋਈ ਨਹੀਂ, ਮੈਂ ਦੇ ਸ਼ੀਟ।
ਸਰ ਪੈਰ ਇਹ ਥੋੜ੍ਹਾ ਇਹਨਾਂ ਦੇ ਪੈਰ ਪੈਰ ਨੱਪੇ ਉਹਨਾਂ ਨੇ।
ਐਡੀਮਾ ਹੈਗਾ ਸਰ। ਪੀਡਲ ਐਡੀਮਾ ਹੈਗਾ, ਪੀਡਲ ਐਡੀਮਾ ਡਾਇਬਟਿਕ ਹੈਗੇ ਆ, ਡਾਇਬਟਿਕ ਨਿਊਰੋਪੈਥੀ ਨਾਲ। ਇਹ ਜਿਹੜੀਆਂ ਦਰਦਾਂ ਦੀਆਂ ਦਵਾਈਆਂ ਆਪਾਂ ਬਿਨਾਂ ਵਜ੍ਹਾ ਖਾਂਦੇ ਆ ਨਾ, ਜ਼ਰੂਰਤ ਤੋਂ ਜ਼ਿਆਦਾ, ਡਾਕਟਰ ਦੀ ਸਲਾਹ ਤੋਂ ਬਿਨਾਂ, ਉਹ ਤੁਹਾਡੇ ਗੁਰਦੇ ਖਰਾਬ ਕਰਦੀਆਂ।
ਠੀਕ।
ਦਰਦ ਦੀ ਦਵਾਈ ਹਮੇਸ਼ਾ ਡਾਕਟਰ ਦੀ ਸਲਾਹ ਨਾਲ ਹੀ ਖਾਣੀ ਹੈ।
ਹਾਂਜੀ, ਠੀਕ ਆ ਜੀ।
ਹੁਣ ਆਪ ਬਲੱਡ ਸ਼ੂਗਰ ਲੈਵਲ ਕਿੰਨੇ ਆ?
ਠੀਕ ਹੈਗੀ ਸ਼ੂਗਰ ਜੀ?
ਹਾਂਜੀ, ਸ਼ੂਗਰ ਠੀਕ ਹੈ, ਪਰ ਇਹਨਾਂ ਨੇ ਕਿਉਂਕਿ ਦਰਦ ਦੀਆਂ ਦਵਾਈਆਂ ਬਹੁਤ ਲੰਮੇ ਸਮੇਂ ਤੋਂ ਬਿਨਾਂ ਡਾਕਟਰ ਦੀ ਸਲਾਹ ਤੋਂ ਖਾਂਦੇ ਰਹੇ ਅਤੇ ਉਹਦਾ ਕਰਕੇ ਇਹਨਾਂ ਦੇ ਗੁਰਦਿਆਂ ਦੇ ਵਿੱਚ ਕਮਜ਼ੋਰੀ ਆ ਗਈ ਹੈ।
ਹਾਂਜੀ।
ਅਤੇ ਹੁਣ ਆਪਾਂ ਅੱਗੇ ਜਾਂਚ ਕਰਾਂਗੇ ਵੀ ਜਿਹੜੇ ਇਹਨਾਂ ਦੇ ਪੈਰਾਂ ਥੱਲੇ ਸੋਜ ਆ ਰਹੀ ਆ, ਪੈਰਾਂ ਉੱਤੇ ਸੋਜ ਆ, ਵੀ ਉਹ ਕਿਤੇ ਗੁਰਦਿਆਂ ਦੀ ਕਮਜ਼ੋਰੀ ਦਾ ਕਰਕੇ ਨਹੀਂ, ਕਿਉਂਕਿ ਗੁਰਦਿਆਂ ਦੀ ਜਿਹੜੀ ਕਮਜ਼ੋਰੀ ਹੁੰਦੀ ਆ ਉਹ ਬਹੁਤ ਕਾਮਨ ਹੁੰਦੀ ਆ ਸ਼ੂਗਰ ਦੇ ਮਰੀਜ਼ਾਂ ਦੇ ਵਿੱਚ। ਅਤੇ ਹੁਣ ਆਪਾਂ ਅੱਗੇ ਜਿੰਨੀਆਂ ਵੀ ਜ਼ਰੂਰੀ ਜਾਂਚਾਂ ਹੈਗੀਆਂ, ਜੋ ਵੀ ਇਹਨਾਂ ਦਾ ਇਲਾਜ ਆ, ਉਹ ਫਿਰ ਅੱਗੇ ਆਪਾਂ ਕਰਾਂਗੇ। ਠੀਕ ਹੈ ਜੀ।
ਡਾਕਟਰ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਅਟੈਕ ਆਇਆ ਸੀਗਾ, ਉਹਦੇ ਕਰਕੇ ਇੱਕ ਬਾਂਹ ਤੇ ਇੱਕ ਲੱਤ ਨਹੀਂ ਇਹਨਾਂ ਦੀ ਚੱਲਦੀ ਪਈ, ਉਹਦੇ ਕਰਕੇ ਇਹਨਾਂ ਨੂੰ ਪੈ ਗਿਆ ਹੋਊ ਜੀ ਫਿਰ ਜੀ।
ਇੱਕ ਬਾਂਹ ਤੇ ਇੱਕ ਲੱਤ ਮਤਲਬ ਕੇ
ਦੇਖੋ ਜੀ, ਜਿਹੜਾ ਅਟੈਕ ਆਉਣਾ ਉਹ ਆਮ ਤੌਰ 'ਤੇ ਤਾਂ ਕਿਸੇ ਵੀ ਇਨਸਾਨ ਨੂੰ ਆ ਸਕਦਾ, ਪਰ ਜਿਨ੍ਹਾਂ ਬੰਦਿਆਂ ਨੂੰ ਸ਼ੂਗਰ ਦੀ ਜਾਂ ਬੀ ਪੀ ਦੀ ਸਮੱਸਿਆ ਹੁੰਦੀ ਆ, ਉਹਨਾਂ ਦੇ ਇਹ ਕਈ ਫੋਲਡ ਚਾਂਸਿਸ ਇਹਨਾਂ ਚੀਜ਼ਾਂ ਦੇ ਵਿੱਚ ਵੱਧ ਜਾਂਦੇ ਆ, ਕਿਉਂਕਿ ਖੂਨ ਦੀ ਨਾੜੀ ਦੇ ਵਿੱਚ ਧੱਬਾ ਜੰਮਣਾ ਜਾਂ ਖੂਨ ਦੀ ਨਾੜੀ ਦਾ ਫਟ ਜਾਣਾ ਇੱਕ ਅਟੈਕ ਦਾ ਮੇਨ ਕਾਰਨ ਹੁੰਦੇ ਆ। ਇਹਨਾਂ ਦੇ ਵਿੱਚ ਜੋ ਚਾਂਸਿਸ ਹੋਏ ਆ ਜੀ, ਉਹ ਇਹ ਆ ਵੀ ਅੱਗੇ ਦਿਮਾਗ ਦੇ ਕੁਛ ਹਿੱਸੇ ਦੀ ਜਿਹੜੀ ਖੂਨ ਦੀ ਨਾੜੀ ਆ, ਉਹਦੇ ਵਿੱਚ ਬਲੋਕੇਜ ਆਉਣ ਦਾ ਕਰਕੇ, ਅਤੇ ਉਹ ਫਿਰ ਜਿਹੜਾ ਪਾਸਾ ਹੁੰਦਾ ਕਮਜ਼ੋਰ ਪੈ ਜਾਂਦਾ ਦੂਜੇ ਪਾਸੇ ਨਾਲੋਂ।
ਤੇ ਡਾਕਟਰ ਸਾਹਿਬ, ਹੁਣ ਆਪਾਂ ਇਹਨਾਂ ਦਾ ਕੀ ਪ੍ਰੋਸੀਜਰ ਕੀ ਹੈਗਾ ਅਗਲਾ?
ਹੁਣ ਹਾਲ ਜੀ ਫਿਲਹਾਲ ਤਾਂ ਆਪਾਂ ਇਹਨਾਂ ਦਾ ਜਿਹੜਾ ਸ਼ੂਗਰ ਦਾ ਟਰੀਟਮੈਂਟ ਕਰਕੇ ਬਾਕੀ ਸਾਰੀਆਂ ਜਾਂਚਾਂ ਕਰਾਂਗੇ ਵੀ ਗੁਰਦਿਆਂ ਦਾ ਕਿੰਨਾ ਕੁ ਨੁਕਸਾਨ ਹੈਗਾ, ਉਹਦੇ ਹਿਸਾਬ ਨਾਲ ਜਿਹੜੀਆਂ ਲੋੜੀਂਦੀਆਂ ਦਵਾਈਆਂ ਹੈਗੀਆਂ ਉਹ ਆਪਾਂ ਸ਼ੁਰੂ ਕਰਾਂਗੇ।
ਇਹ ਦਾਖਲ ਕਰਨਾ ਪਏਗਾ ਮਰੀਜ਼?
ਹਾਂਜੀ, ਇਹਨਾਂ ਮਰੀਜ਼ ਨੂੰ ਆਪਾਂ ਨੂੰ ਦਾਖਲ ਕਰਾਂਗੇ ਤਾਂ ਕਿ ਆਪਾਂ ਪੂਰੀ ਤਰੀਕੇ ਨਾਲ ਇੱਕ ਵਾਰੀ ਸਰੀਰ ਦੀ ਜਾਂਚ ਕਰ ਸਕੀਏ। ਦੇਖੋ ਜੀ, ਬਹੁਤ ਬਾਕੀ ਤਾਂ ਮਰੀਜ਼ ਦੀ ਸਥਿਤੀ ਦੇ ਹਿਸਾਬ ਨਾਲ ਹੁੰਦੀ ਹਰ ਚੀਜ਼, ਪਰ ਜੋ ਸਾਨੂੰ ਹੁਣ ਸ਼ੁਰੂਆਤੀ ਲੱਗ ਰਿਹਾ ਉਹ ਘੱਟੋ ਘੱਟ ਵੀ ਆਪਾਂ ਨੂੰ ਪੰਜ ਤੋਂ ਛੇ ਦਿਨ ਦੀ ਲੋੜ ਪੈ ਸਕਦੀ ਹੈ ਦਾਖਲੇ ਦੀ। ਠੀਕ ਹੈ ਜੀ।
ਮਾਤਾ ਬਲਵਿੰਦਰ ਕੌਰ ਜੀ ਦਾ ਇਲਾਜ ਸ਼ੁਰੂ ਹੋਇਆ ਅੱਜ। ਕੁਝ ਮੁੱਢਲੇ ਟੈਸਟ ਜਿਹੜੇ ਇਹਨਾਂ ਦੇ ਅੱਜ ਕੀਤੇ ਜਾਣੇ ਆ, ਉਸ ਤੋਂ ਬਾਅਦ ਹੀ ਆਪਾਂ ਨੂੰ ਪਤਾ ਲੱਗੂਗਾ ਕਿੰਨੇ ਕੁ ਦਿਨ ਜਿਹੜੇ ਇੱਥੇ ਮਾਤਾ ਜੀ ਰਹਿਣਗੇ, ਕਿੰਨੇ ਕੁ ਦਿਨ ਟਰੀਟਮੈਂਟ ਇਹਨਾਂ ਨੂੰ ਮਿਲਣਾ। ਜਨਰਲ ਵਾਰਡ ਵਿੱਚ ਲੈ ਕੇ ਆਏ ਆ।
ਥੱਲੇ ਦਾ ਜੋ ਵੀ ਪ੍ਰੋਸੀਜਰ ਸੀਗਾ ਐਮਰਜੈਂਸੀ ਦਾ, ਉਸ ਤੋਂ ਬਾਅਦ ਜਨਰਲ ਵਾਰਡ ਵਿੱਚ ਮਾਤਾ ਜੀ ਨੂੰ ਸ਼ਿਫਟ ਕਰ ਦਿੱਤਾ ਗਿਆ। ਅਤੇ ਅੱਜ ਦਾ ਮੈਂ ਖਰਚਾ ਜੇ ਗੱਲ ਕਰਾਂ ਅਤੇ ਬੈੱਡ ਖਰਚਾ ਜਿਹੜਾ ਇਹਨਾਂ ਦਾ ਇੱਕ ਦਿਨ ਦਾ ਬਾਈ ਸੌ ਤੀਹ ਰੁਪਏ ਦਾ ਜਿਹੜਾ ਬੈੱਡ ਖਰਚਾ ਵਾ ਇੱਕ ਦਿਨ ਦਾ। ਅਤੇ ਟੈਸਟ ਕੁਝ ਮੁੱਢਲੇ ਹੋਏ ਨੇ ਇਹਨਾਂ ਦੇ ਨਾਲ, ਬਾਈ ਸੌ ਸੱਠ ਰੁਪਈਏ ਜਿਹੜੇ ਉਹਨਾਂ ਦਾ ਬਿੱਲ ਬਣਿਆ ਵਾ ਜੋ ਮੁੱਢਲੇ ਟੈਸਟ ਇਹਨਾਂ ਦੇ ਹੋਏ ਨੇ। ਅਤੇ ਐਮਰਜੈਂਸੀ ਦਾ ਵਾਰਡ ਦਾ ਖਰਚਾ ਵੀ ਪਿਆ ਵਾ ਪੰਦਰਾਂ ਕੁ ਸੌ ਰੁਪਈਆ। ਸੋ ਸਾਰਾ ਕੁੱਲ ਮਿਲਾ ਕੇ ਅੱਜ ਦਾ ਹੀ ਖਰਚਾ ਜਿਹੜਾ ਉਹ ਛੇ ਹਜ਼ਾਰ ਰੁਪਏ ਬਣਿਆ ਹਸਪਤਾਲ ਦਾ ਬਿੱਲ। ਮਾਤਾ ਜੀ ਪੰਜ ਦਿਨ ਰਹਿੰਦੇ ਆ, ਛੇ ਦਿਨ ਰਹਿੰਦੇ ਆ, ਇਹ ਕੰਡੀਸ਼ਨ ਦੱਸੇਗੀ ਹੌਲੀ ਹੌਲੀ ਜਦੋਂ ਟੈਸਟਾਂ ਤੋਂ ਬਾਅਦ ਮੈਡੀਸਨ ਇਹਨਾਂ ਨੂੰ ਦਿੱਤੀ ਜਾਣੀ ਆ। ਸੋ ਸਾਰਾ ਕੁੱਲ ਮਿਲਾ ਕੇ ਆਪਾਂ ਆਈਡੀਆ ਲਾਈਏ ਪੈਂਤੀ ਸੌ ਚਾਰ ਕੁ ਹਜ਼ਾਰ ਰੁਪਈਆ ਜਿਹੜੀ ਰੋਜ਼ ਦੀ ਸੇਵਾ ਮਾਤਾ ਜੀ ਵਾਸਤੇ ਚਾਹੀਦੀ ਆ। ਸੋ Sangat Aid ਵੱਲੋਂ ਅਸੀਂ ਮਾਤਾ ਜੀ ਨੂੰ ਇੱਥੇ ਲੈ ਕੇ ਆਏ ਹਾਂ ਅਤੇ ਆਪ ਦਾਨੀ ਸੱਜਣਾ ਨੂੰ ਇਹੀ ਬੇਨਤੀ ਆ ਕਿ ਮਾਤਾ ਜੀ ਦੇ ਵਾਸਤੇ ਜ਼ਰੂਰ ਆਪਣਾ ਤਿਲ ਫੁੱਲ ਭੇ ਭੇਜਿਓ ਕਿ ਮਾਤਾ ਜੀ ਦਾ ਇਲਾਜ ਹੋ ਸਕੇ। ਵੇਖੋ ਮਾਤਾ ਜੀ ਦੇ ਪੈਰ ਨਾ ਬਹੁਤ ਸੁੱਜੇ ਹੋਏ ਆ, ਜੇ ਉੱਤੇ ਉਂਗਲ ਵੀ ਲੱਗਦੀ ਆ ਤੇ ਵਿੱਚ ਡੂੰਘ ਪੈਂਦੇ ਆ, ਬਹੁਤ ਜ਼ਿਆਦਾ ਨੱਪਿਆਂ ਦੇਖੋ। ਇਸ ਤੋਂ ਬਾਅਦ ਕਿਡਨੀ ਦੇ ਟੈਸਟ ਵੀ ਮਾਤਾ ਜੀ ਦੇ ਕਰਵਾਉਣੇ ਆ। ਉਹਨਾਂ ਨੂੰ ਡਾਕਟਰਾਂ ਨੂੰ ਥੋੜ੍ਹਾ ਸ਼ੱਕ ਆ ਕਿ ਕਿਡਨੀ ਦੇ ਵਿੱਚ ਕੋਈ ਮੁਸ਼ਕਲ ਨਾ ਆਈ ਹੋਵੇ ਜਿਹਦੇ ਕਰਕੇ ਪੈਰ ਸੁੱਜਦੇ ਪਏ ਆ। ਵੈਸੇ ਸ਼ੂਗਰ ਦੇ ਮਰੀਜ਼ ਤਾਂ ਹੈ ਹੀ ਨੇ ਅਤੇ ਉਹਦੇ ਨਾਲ ਕਿਡਨੀ 'ਤੇ ਵੀ ਕੋਈ ਅਸਰ ਪਿਆ, ਕਿਉਂਕਿ ਦਵਾਈਆਂ ਜਿਹੜੀਆਂ ਦਰਦ ਵਾਲੀਆਂ ਜਾਂ ਦੂਜੀਆਂ ਉਹ ਕਾਫੀ ਇਹਨਾਂ ਚੀਜ਼ਾਂ 'ਤੇ ਇਫੈਕਟ ਕਰ ਜਾਂਦੀਆਂ ਕਿਡਨੀ ਦੇ ਉੱਪਰ, ਅਤੇ ਹੋ ਸਕਦਾ ਉਹਦੇ ਕਰਕੇ ਇਹਨਾਂ ਨੂੰ ਕੋਈ ਮੁਸ਼ਕਲ ਆ ਗਈ ਹੋਵੇ। ਸੋ ਅੱਜ ਇੱਥੇ ਦਾਖਲ ਕਰਵਾਇਆ ਕਿ ਮਾਤਾ ਜੀ ਨੂੰ ਥੋੜ੍ਹਾ ਆਰਾਮ ਮਿਲ ਸਕੇ। ਮਾਤਾ ਜੀ ਕਿੰਨੇ ਦਿਨਾਂ ਤੋਂ ਉਡੀਕਦੇ ਕਿ ਦਾਖਲ ਹੀ ਕਰਵਾ ਦਿਓ ਮੈਨੂੰ, ਦਾਖਲ ਹੀ। ਅੱਜ ਗੁਰੂ ਸਾਹਿਬ ਨੇ ਕਿਰਪਾ ਕਰਤੀ ਆ, ਸੰਗਤ ਨੇ ਸਹਿਯੋਗ ਕੀਤਾ, ਕੁਝ ਪਿਆਰਿਆਂ ਨੇ ਅਤੇ ਆਪ ਜੀ ਨੂੰ ਦਾਖਲ ਕਰਵਾ ਦਿੱਤਾ।
ਹਾਂਜੀ।
ਇਸ ਤਰ੍ਹਾਂ ਹੀ ਤੁਹਾਡਾ ਇਲਾਜ ਵੀ ਆਪੇ ਗੁਰੂ ਸਾਹਿਬ ਨੇ ਕਰਵਾ ਦੇਣਾ।
ਮੈਂ ਜਿੱਦਣ ਤੋਂ ਮਤਲਬ ਘਰੋਂ ਹੋ ਕੇ ਗਏ ਸੀ, ਮੈਂ ਉੱਦਣ ਤੋਂ ਹੀ ਆਨੀ ਹਾਂ ਕਿ ਸ਼ਾਇਦ ਮੈਨੂੰ ਅੱਜ ਹੀ ਦਾਖਲ ਕਰਵਾ ਦੇਣਗੇ ਅਤੇ ਮੈਂ ਠੀਕ ਹੋ ਜਾਊਂਗੀ ਸ਼ਾਇਦ, ਪਰ ਤੁਹਾਂ ਤਿੰਨ ਚਾਰ ਦਿਨ ਕਿਹਾ ਸੀ ਕਿ ਵੇਟ ਕਰੋ ਅਤੇ ਅਸੀਂ ਤੁਹਾਨੂੰ ਦਾਖਲ ਕਰਾ ਦਾਂਗੇ। ਹਾਂਜੀ।
ਹੁਣ ਖੁਸ਼ ਜੇ ਨਾ ਦਾਖਲ ਕਰਵਾ ਦਿੱਤਾ ਤਾਂ।
ਹਾਂਜੀ ਭਾਅ ਜੀ, ਮੈਨੂੰ ਅਰਮਾਨ ਆ ਜੇ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਆਪਦੀਆਂ ਧੀਆਂ ਕੋਲ ਵੀ ਜਾਵਾਂ, ਆਪਦੀਆਂ ਘਰ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਤੁਰ ਫਿਰ ਕੇ ਅਤੇ ਨਿਭਾਵਾਂ।
ਆਪ ਤਿਲ ਫੁੱਲ ਜਿੰਨਾ ਵੀ ਹੋ ਸਕਦਾ ਜ਼ਰੂਰ ਭੇਜੋ ਕਿ ਮਾਤਾ ਜੀ ਦਾ ਇਲਾਜ ਹੋ ਸਕੇ। ਕਿਡਨੀਆਂ ਦੀ ਜਿਹੜੀ ਪ੍ਰੋਬਲਮ ਆ ਥੋੜ੍ਹੀ ਪਹਿਲਾਂ ਵੀ ਇਹਨਾਂ ਨੂੰ ਆਈ ਸੀ, ਮਾਤਾ ਜੀ ਦੱਸਦੇ ਆ ਕਿ ਜਿਹੜਾ ਟੈਸਟ ਹੋਇਆ ਸੀਗਾ ਉਹਦੇ ਵਿੱਚ ਰੇਤ ਜਿਹੀ ਦਿਖਾਈ ਦਿੱਤੀ ਸੀਗੀ। ਸੰਕੇਤ ਹੈਗੇ ਨੇ ਕਿ ਉਹਦੇ ਵਿੱਚ ਕੋਈ ਨੁਕਸ ਪਿਆ ਹੋਇਆ ਜਿਹਦੇ ਕਰਕੇ ਇਹਨਾਂ ਦੇ ਪੈਰ ਜਿਹੜੇ ਸੁੱਜੇ ਹੋਏ ਨੇ। ਸੋ ਆਪ ਜੀ ਸਹਿਯੋਗ ਕਰੋਗੇ, ਮਾਤਾ ਜੀ ਦਾ ਇਲਾਜ ਹੋ ਜਾਊਗਾ। ਇੱਕ ਦੋ ਦਿਨ ਦੇ ਵਿੱਚ ਹੀ ਉਹ ਟੈਸਟ ਵੀ ਜਿਹੜੇ ਹੋ ਜਾਣੇ ਨੇ। ਅੱਜ ਮੁੱਢਲੇ ਟੈਸਟ ਹੋਏ ਨੇ, ਬਾਈ ਸੌ ਸੱਠ ਰੁਪਏ ਦੇ ਟੈਸਟ ਉਹ ਹੋਏ ਨੇ, ਪੰਦਰਾਂ ਸੌ ਰੁਪਈਆ ਐਮਰਜੈਂਸੀ ਦਾ ਪੈ ਗਿਆ ਅਤੇ ਡੇਲੀ ਦਾ ਖਰਚਾ ਜਿਹੜਾ ਐਮ ਆਪਣੇ ਜਨਰਲ ਵਾਰਡ ਦਾ ਹੈਗਾ ਉਹ ਬਾਈ ਸੌ ਤੀਹ ਰੁਪਏ ਦਾ ਵਾ ਅਤੇ ਮੈਡੀਸਨ ਇਸ ਤੋਂ ਅਲੱਗ ਵਾ। ਮੈਡੀਸਨ ਜਿਹੜੀ ਆਊਗੀ ਉਹ ਅਲੱਗ ਆਊਗੀ। ਇਹ ਸਿਰਫ ਖਰਚੇ ਜਿਹੜੇ ਰੋਜ਼ ਦੇ ਡੇਲੀ ਦੇ ਪੈਣ ਵਾਲੇ ਖਰਚੇ ਨੇ, ਉਹ ਅਸੀਂ ਆਪ ਜੀ ਦੇ ਨਾਲ ਸਾਂਝ ਪਾਉਂਦੇ ਪਏ ਹਾਂ। ਸੋ ਬਹੁਤ ਵੱਡੇ ਹੀ ਖਰਚੇ ਹੁੰਦੇ ਆ ਹਸਪਤਾਲਾਂ ਦੇ, ਅਤੇ ਇੱਕ ਆਸ ਕਰਕੇ ਆਪ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਚੱਲਦੀਆਂ ਪਈਆਂ ਨੇ ਅਤੇ ਇਹਨਾਂ ਵਾਸਤੇ ਵੀ ਜ਼ਰੂਰ ਸਹਿਯੋਗ ਕਰਿਓ ਤਾਂ ਕਿ ਮਾਤਾ ਜੀ ਤੰਦਰੁਸਤ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।